ਇਸ ਸਮੇਂ ਦੀ ਵੱਡੀ ਖਬਰ ਹੈ, ਸੋਨਾ ਹੁਣ ਸਭ ਤੋਂ ਬੁਲੰਦ ਰੇਟ ਤੇ ਪਹੁੰਚ ਚੁੱਕਿਆ। ਸਾਰੇ ਰਿਕਾਰਡ ਨੇ ਜਿਹੜੇ ਹੁਣ ਸੋਨੇ ਨੇ ਤੋੜ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਸੋਨੇ ਦੀ ਜਿਹੜੀ ਕੀਮਤ ਹੈ ਉਹ ਸਤਾਸੀ ਪਾਰ ਹੋ ਚੁੱਕੀ ਹੈ। ਸਤਾਸੀ ਹਜ਼ਾਰ ਤੋਂ ਪਾਰ ਜਿਹੜੀ ਸੋਨੇ ਦੀ ਕੀਮਤ ਹੋ ਚੁੱਕੀ ਆ, ਜਿਸ ਦੇ ਨਾਲ ਜਿਹੜੇ ਆਮ ਲੋਕ ਨੇ ਉਹਨਾਂ ਦੀ ਜੇਬ ਤੇ ਵੱਡਾ ਅਸਰ ਪਿਆ। ਆਮ ਲੋਕਾਂ ਦੇ ਲਈ ਜਿਹੜਾ ਸੋਨਾ ਖਰੀਦਣਾ ਹੁਣ ਉਹ ਇੱਕ ਖਾਬ ਬਣ ਚੁੱਕਿਆ ਹੈ, ਕਿਉਂਕਿ ਸੋਨਾ ਜਿਹੜਾ ਪ੍ਰਤੀ ਦਸ ਗ੍ਰਾਮ ਸਤਾਸੀ ਹਜ਼ਾਰ ਤੋਂ ਪਾਰ ਹੋ ਚੁੱਕਿਆ ਇਸ ਸਾਲ ਦਾ। ਜਿਹੜਾ ਸ਼ੁਰੂਆਤੀ ਦਿਨਾਂ ਦੇ ਵਿੱਚ ਸੋਨੇ ਦੀ ਜਿਹੜੀ ਕੀਮਤ ਆ ਉਹ ਲਗਾਤਾਰ ਵਧਦੀ ਹੋਈ ਨਜ਼ਰ ਆ ਰਹੀ ਸੀ, ਤਾਂ ਹੁਣ ਵੱਡੀ ਛਲਾਂਗ ਲਾ ਕੇ ਜਿਹੜਾ ਸੋਨਾ ਹੈ ਉਹ ਸਤਾਸੀ ਹਜ਼ਾਰ ਤੋਂ ਪਾਰ ਹੋ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਸੋਨਾ ਹਰ ਰੋਜ਼ ਇੱਕ ਨਵਾਂ ਰਿਕਾਰਡ ਬਣਾ ਰਿਹਾ ਹੈ। ਕੱਲ ਸੋਨੇ ਦਾ ਜਿਹੜਾ ਮੁੱਲ ਸੀਗਾ ਪਚਾਸੀ ਹਜ਼ਾਰ ਪ੍ਰਤੀ ਇਹ ਦਸ ਗ੍ਰਾਮ ਪਰ ਪਾਰ ਕਰ ਗਿਆ, ਜਦੋਂ ਕਿ ਅੱਜ ਐਸ ਐਮ ਸੀ ਐਕਸ ਤੇ ਸੋਨੇ ਦੀ ਜਿਹੜੀ ਇਹ ਕੀਮਤ ਹੈ ਉਹ ਸਤਾਸੀ ਹਜ਼ਾਰ ਨੌ ਸੌ ਪੰਜਾਹ ਰੁਪਏ ਪ੍ਰਤੀ ਦਸ ਗ੍ਰਾਮ ਜਿਹੜੀ ਪੰਜਾਬ ਦੇ ਵਿੱਚ ਕੀਮਤ ਹੈ। ਤਾਂ ਇੱਕ ਕਿਸਮ ਦੇ ਨਾਲ ਅਠਾਸੀ ਹਜ਼ਾਰ ਨੂੰ ਜਿਹੜਾ ਸੋਨਾ ਹੈ ਉਹ ਪੰਜਾਬ ਦੇ ਅੰਦਰ ਪਹੁੰਚ ਚੁੱਕਿਆ। ਪੰਜ ਸੋਨੇ ਦੀਆਂ ਕੀਮਤਾਂ ਦੇ ਵਿੱਚ ਇਹ ਵਾਧਾ ਕਈ ਕਾਰਨਾਂ ਕਰਕੇ ਹੋ ਰਿਹਾ ਹੈ। ਅੱਜ ਸੋਨੇ ਦੀ ਵਾਅਦਾ ਕੀਮਤ ਹੈ ਜਿਹੜੀ ਉਹ ਸਤਾਸੀ ਹਜ਼ਾਰ ਨੌ ਸੌ ਪੰਜਾਹ ਰੁਪਏ ਸਭ ਤੋਂ ਉੱਚੇ ਪੱਧਰ ਤੇ ਹੁਣ ਤੱਕ ਦੀ ਜਿਹੜੀ ਜਾ ਜਾ ਚੁੱਕੀ ਹੈ। ਮਲਟੀ ਕਮੋਡਿਟੀ ਐਕਸਚੇਂਜ ਤੇ ਸੋਨੇ ਦੇ ਜਿਹੜੇ ਬੈਂਚਮਾਰਕ ਅਪ੍ਰੈਲ ਕੰਕਰੀਟ ਅੱਜ ਚਾਰ ਸੌ ਨੱਬੇ ਰੁਪਏ ਦੇ ਵਾਧੇ ਦੇ ਨਾਲ ਜਿਹੜਾ ਉਹ ਸਤਾਸੀ ਹਜ਼ਾਰ ਨੌ ਸੌ ਪੰਜਾਹ ਤੇ ਜਾ ਕੇ ਖੁੱਲਿਆ। ਕੁਝ ਸਮੇਂ ਬਾਅਦ ਇਹ ਜਿਹੜਾ ਰੇਟ ਹੈ ਉਹ ਘੱਟ ਵੀ ਹੋ ਸਕਦਾ ਹੈ, ਕਿਉਂਕਿ ਇਹ ਕਾਫੀ ਜ਼ਿਆਦਾ ਜਿਹੜੀ ਵੱਡੀ ਛਲਾਂਗ ਹੈ ਉਹ ਸੋਨੇ ਦੇ ਵਿੱਚ ਉਹ ਹੁਣ ਆਈ ਹੈ। ਪਹਿਲੀ ਵਾਰ ਹੋਇਆ ਜਦੋਂ ਉਹ ਸੋਨੇ ਦੀ ਵਾਧਾ ਬਾਜ਼ਾਰ ਦੇ ਵਿੱਚ ਜਿਹੜੀ ਕੀਮਤ ਹੈ ਉਹ ਸਤਾਸੀ ਹਜ਼ਾਰ ਨੌ ਸੌ ਪੰਜਾਹ ਰੁਪਏ ਪ੍ਰਤੀ ਹੀ ਦਸ ਗ੍ਰਾਮ ਨੂੰ ਪਾਰ ਕਰ ਗਿਆ ਹੋਵੇ। ਇਸ ਦੇ ਨਾਲ ਹੀ ਕੁਝ ਮਹੀਨੇ ਪਹਿਲਾਂ ਵੀ ਸੋਨੇ ਦੀ ਕੀਮਤ ਆ ਜਿਹੜੀ ਉਹ ਅਠੱਤਰ ਹਜ਼ਾਰ ਪਹੁੰਚੀ ਸੀ, ਪਰ ਉਦੋਂ ਇਸ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਉਹ ਮਿਲ ਰਿਹਾ ਸੀ। ਸੋਨਾ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਕਈ ਕਾਰਨਾਂ ਕਰਕੇ ਇੰਨੀ ਤੇਜ਼ੀ ਦੇਖਣ ਨੂੰ ਮਿਲ ਰਹੀ ਆ, ਜਿਵੇਂ ਕਿ ਅਮਰੀਕਾ ਅਤੇ ਚੀਨ ਵਿਚਕਾਰ ਟ੍ਰੇਡ ਵਾਰ ਅਤੇ ਰਾਸ਼ਟਰਪਤੀ ਟਰੰਪ ਦੇ ਨਵੇਂ ਟੈਰਿਫ ਪਲਾਨ ਤੋਂ ਬਾਅਦ ਨਿਵੇਸ਼ਕਾਂ ਨੂੰ ਸੋਨਾ ਵੱਖਰਾ ਸੁਰੱਖਿਅਤ ਨਿਵੇਸ਼ ਨਜ਼ਰ ਆ ਰਿਹਾ ਹੈ, ਜਿਸ ਕਾਰਨ ਇਸ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋ ਰਿਹਾ ਹੈ। ਦੂਸਰਾ ਜੇ ਗੱਲ ਕਰੀਏ ਕਿ ਫੈਡਰਲ ਰਿਜ਼ਰਵ ਦੇ ਵੱਲੋਂ ਦਰਾਂ ਵਿੱਚ ਵਾਧੇ ਦੇ ਕਾਰਨ ਲੋਕ ਸੋਨੇ ਦੇ ਵਿੱਚ ਨਿਵੇਸ਼ ਕਰਨ ਬਾਰੇ ਵਧੇਰੇ ਸੋਚ ਰਹੇ ਨੇ। ਟੈਰਿਫ ਕਾਰਨ ਆਜ਼ਾਦ ਲੱਗਣ ਲਾਗਤ ਵਾਧਾ ਵਧਣ ਦਾ ਜਿਹੜਾ ਡਰ ਹੈ, ਜਿਸ ਕਰਕੇ ਲੋਕਾਂ ਨੂੰ ਸੋਨਾ ਇੱਕ ਚੰਗਾ ਨਿਵੇਸ਼ ਵਿਕਲਪ ਦਿਖਾਈ ਦੇ ਰਿਹਾ। ਰੁਪਇਆ ਲਗਾਤਾਰ ਕਮਜ਼ੋਰ ਹੋ ਰਿਹਾ ਤੇ ਡਾਲਰ ਮਜ਼ਬੂਤ ਹੋ ਰਿਹਾ। ਰੁਪਏ ਦੇ ਹੋਰ ਡਿੱਗਣ ਦੀ ਉਮੀਦ ਹੈ, ਜਿਸ ਕਾਰਨ ਸੋਨਾ ਆਕਰਸ਼ਕ ਵਿਕਲਪ ਜਿਹੜਾ ਉਹ ਬਣ ਕੇ ਰਹਿ ਚੁੱਕਿਆ। ਲਗਾਤਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ, ਤਾਂ ਹੁਣ ਸੋਨਾ ਸਭ ਤੋਂ ਉੱਪਰਲੇ ਰੇਟ ਤੇ ਜਾ ਚੁੱਕਿਆ। ਸਤਾਸੀ ਹਜ਼ਾਰ ਨੌਂ ਸੌ ਪੰਜਾਹ ਰੁਪਏ ਜਿਹੜੀ ਸੋਨੇ ਦੀ ਕੀਮਤ ਹੈ ਹੋ ਚੁੱਕੀ ਆ, ਪੰਜਾਹ ਰੁਪਏ ਘੱਟ ਸੰਭਾਵਨਾ ਜਿਹੜੀ ਅਠਾਸੀ ਹਜ਼ਾਰ ਦੀ ਆ। ਤਾਂ ਲਗਾਤਾਰ ਜਿਹੜਾ ਸੋਨਾ ਚਾਂਦੀ ਦੇ ਰੇਟਾਂ ਦੇ ਵਿੱਚ ਵਾਧਾ ਹੋਣਾ ਨਜ਼ਰ ਆ ਰਿਹਾ, ਤਾਂ ਆਮ ਲੋਕਾਂ ਦੀ ਜੇਬ ਤੇ ਜਿਹੜਾ ਜ਼ਿਆਦਾ ਪ੍ਰਭਾਵ ਪੈ ਰਿਹਾ, ਕਿਉਂਕਿ ਆਮ ਲੋਕ ਨੇ ਜਿਹੜੇ ਉਹਦਾ ਸਿੱਧਾ ਸਿੱਧਾ ਅਸਰ ਹੈ ਜਿਹੜਾ ਉਹ ਉਹਨਾਂ ਦੀ ਜੇਬ ਤੇ ਪੈਂਦਾ, ਕਿਉਂਕਿ ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧੇ ਦੇ ਕਾਰਨ ਹੁਣ ਆਮ ਲੋਕਾਂ ਨੂੰ ਜਿਹੜੀ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲਗਾਤਾਰ ਜਿਹੜੀਆਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਚੀਨ ਦੇ ਨਾਲ ਟ੍ਰੇਡ ਵਾਰ ਹੋ ਰਹੀ ਆ, ਉਸ ਦੇ ਵਿੱਚ ਜਿਹੜਾ ਟੈਰਿਫ ਵਧਾਇਆ ਵਧਾਇਆ ਜਾ ਰਿਹਾ, ਜਿਸ ਦੇ ਕਰਕੇ ਜਿਹੜਾ ਹੁਣ ਸੋਨਾ ਇੱਕ ਨਿਵੇਸ਼ਕਾਂ ਦੇ ਲਈ ਵੱਖਰਾ ਵਿਕਲਪ ਬਣ ਗਿਆ, ਇੱਕ ਯੋਗ ਵਿਕਲਪ ਬਣ ਗਿਆ। ਲਗਾਤਾਰ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੁਆਇਨ ਸੀ ਉਹ ਵੀ ਡੁੱਬਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਕਰਕੇ ਹੁਣ ਜਿਹੜੇ ਨਿਵੇਸ਼ਕ ਸੀਗੇ ਉਹਨਾਂ ਨੇ ਸੋਨੇ ਦੀਆਂ ਸੋਨੇ ਦੇ ਨਿਵੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜਾ ਰੁਪਈਆ ਲਗਾਉਣ ਦਾ ਨਿਸ਼ਚੈ ਕੀਤਾ ਦਾ, ਜਿਸ ਕਰਕੇ ਲਗਾਤਾਰ ਜਿਹੜੀਆਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ।